ਹੁਣ ਤਾਂ ਆਪਾਂ ਬਹੁਤ ਹੀ ਖੁਸ਼ਕ ਹੋ ਗਏ ਹਾਂ। ਮੈਂ ਮਾਝੇ ਦਾ ਰਹਿਣ ਵਾਲਾ, ਪਰ ਮੈਨੂੰ ਮਾਲਵੇ ਦੀ ਗੱਲ ਬੜੀ ਚੰਗੀ ਲੱਗਦੀ, ਜਿਹੜੀ ਚੰਗੀ ਦੁਸ਼ਮਣ ਦੀ ਹੋਵੇ ਉਹ ਹੀ ਪੱਲੇ ਬੰਨ੍ਹਣੀ ਚਾਹੀਦੀ ਹੈ। ਮਾਲਵੇ ਦੇ ਇਲਾਕੇ ਵਿੱਚ ਕਿਸੇ ਦੇ ਘਰ ਵੀ ਦੁੱਖ ਸੁੱਖ ਬਣੇ ਤੇ ਭਾਵੇਂ ਕਿੱਡਾ ਵੀ ਤਗੜਾ ਹੋਵੇ, ਉਹ ਅੱਜ ਵੀ ਜਾਂਦੇ ਨੇ ਮਾਲਵੇ ਦੇ ਲੋਕ। ਮੈਂ ਵੇਖਿਆ। ਅੱਜ ਆਪਣਾ ਦਿਲ, ਮੈਂ ਇਹ ਰੋਜ਼ ਕਹਿਣਾ, ਆਪਣੀਆਂ ਪੱਥਰ ਦੀਆਂ ਕੋਠੀਆਂ ਹੋਣ ਕਰਕੇ ਆਪਣਾ ਦਿਲ ਵੀ ਪੱਥਰ ਦਾ ਹੋ ਗਿਆ ਜੇ। ਗੱਲ ਸੱਚੀ ਤੇ ਕੌੜੀ ਹੈ। ਸਾਡੀਆਂ ਪੱਥਰ ਦੀਆਂ ਕੋਠੀਆਂ, ਸਾਡਾ ਦਿਲ ਵੀ ਪੱਥਰ। ਸਾਡੀਆਂ ਕੋਠੀਆਂ ਦਾ ਰੰਗ ਚਿੱਟਾ ਤੇ ਸਾਡਾ ਦਿਲ ਕਾਲਾ ਹੋ ਗਿਆ। ਮੈਂ ਭੈਣ ਨੂੰ ਕੁਰਸੀ ਵਾਲੇ ਨੂੰ ਬੇਨਤੀ ਕਰਾਂ ਵੀ ਮੈਨੂੰ ਸੂਲ ਹੁੰਦਾ ਹੈ, ਮਾੜੀ ਜਿਹੀ ਓਹਲੇ ਕਰ ਲਾ, ਮੈਥੋਂ ਆ ਬਰਦਾਸ਼ਤ ਨਹੀਂ ਹੁੰਦਾ। ਤੁਸੀਂ ਕਹਿਣਾ ਮੇਰੀ ਮਜਬੂਰੀ ਹੈ। ਬੀਬੀ ਉਹਦਾ ਜਿਹਦਾ ਤੂੰ ਤੇਰੀ ਜਿਹਦੀ ਬੀਬੀ, ਮੈਂ ਤੇਰੇ ਪੈਰਾਂ ਵਿੱਚ ਸਿਰ ਰੱਖ ਕੇ ਬੇਨਤੀ ਕਰਦਾ, ਸੱਜੇ ਖੱਬੇ ਹੋ ਜਾ, ਮਹਾਰਾਜ ਦੇ ਸਾਹਮਣੇ ਕੁਰਸੀ ਨਾ ਡਾਹ। ਤੂੰ ਜਿੱਤੀ ਤੇ ਮੈਂ ਹਾਰ ਗਿਆ, ਮੈਂ ਹਾਰ ਗਿਆ, ਤੂੰ ਜਿੱਤ ਗਈ, ਪਰ ਇਹਦਾ ਅਦਬ ਕਰੀਏ। ਮੈਂ ਤੇਰੇ ਤੋਂ ਤੈਨੂੰ ਹਰਾਉਂਦਾ ਨਹੀਂ, ਮੈਂ ਹਾਰ ਗਿਆ, ਤੂੰ ਜਿੱਤ ਗਈ, ਪਰ ਭੈਣਾ ਇਹ ਵੱਡਾ ਆਪਣਾ। ਬਸ ਇੰਨੀ ਬੇਨਤੀ ਹੈ, ਇਹ ਮੇਰੀ ਬੇਨਤੀ ਪ੍ਰਵਾਨ ਕਰ। ਇਹੋ ਗੱਲ ਹੈ ਨਾ, ਟਕੇ ਦਾ ਗ੍ਰੰਥੀ ਮੈਂ ਆਨੇ ਟਕੇ ਪੈਸੇ ਦਾ ਵੀ ਨਹੀਂ, ਪਰ ਮੈਂ ਕੀ ਕਰਾਂ, ਮੈਂ ਗੁਰੂ ਰਾਮਦਾਸ ਦੇ ਦਰ ਦਾ ਗ੍ਰੰਥੀ ਹਾਂ, ਮੇਰੀ ਮਜਬੂਰੀ ਹੈ। ਗੁਰੂ ਅਰਜਨ ਦੇਵ ਗੁਰੂ ਰਾਮਦਾਸ ਦਾ ਸਾਹਿਬਜ਼ਾਦਾ, ਗੁਰਤਾ ਗੱਦੀ ਦਾ ਮਾਲਕ, ਅਕਾਲ ਤਖਤ ਜਾ ਕੇ ਵੇਖ ਲਓ, ਥੱਲੇ ਚਾਦਰ ਵਿਛੀ ਹੈ, ਉਹ ਥੱਲੇ ਲੰਮਾ ਪੈਂਦਾ ਤੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਪੜ੍ਹਨਗੇ ਉੱਪਰ। ਅਸੀਂ ਉਹ ਤੋਂ ਵੱਡੇ ਤਾਂ ਨਹੀਂ ਨਾ। ਕਈਆਂ ਨੇ ਕਹਿਣਾ ਵੀ ਮੈਂ ਜਿੱਦਾਂ ਨਹੀਂ, ਮੇਰੇ ਮਨ ਮੈਨੂੰ ਕਿਸੇ ਦਾ ਪਤਾ ਨਹੀਂ, ਮੈਂ ਇਹਨੂੰ ਰੱਬ ਸਮਝਦਾ। ਮੈਂ ਇਹ ਡੱਬੇ ਲਈ ਕਥਾ ਨਹੀਂ ਕਰਦਾ। ਮੇਰੀ ਇੱਕੋ ਇੱਕ ਅਰਦਾਸ ਹੈ ਵੀ ਪਾਤਸ਼ਾਹ ਮੇਰੀ ਨਿਭ ਜਾਏ, ਮੈਂ ਇਹਨੂੰ ਰੱਬ ਸਮਝਦਾ। ਤੇ ਪੰਜਵੇਂ ਪਾਤਸ਼ਾਹ ਨੇ ਆਖਿਆ, ਪੋਥੀ ਪਰਮੇਸ਼ਰ ਕਾ ਥਾਨ, ਗੁਰਮੁਖੋ ਇਹ ਰੱਬ ਦੀ ਜਗ੍ਹਾ ਜੇ। ਇਹਦੇ ਬਾਅਦ ਮੈਂ ਕੀ ਕਹਾਂ? ਹੁਣ ਮੈਂ ਥੋੜਾ ਜਿਹਾ ਇਸ ਪਾਸੇ ਵੀ ਆ ਜਾ। ਜਿੱਦਣ ਹਰਮੰਦਰ ਸਾਹਿਬ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਕੀਤਾ, ਉਹ ਪ੍ਰਸੰਗ ਕਰਨਾ, ਮੇਰੇ ਤੇ ਯਕੀਨ ਨਾ ਕਰਨਾ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਹਰਮੰਦਰ ਸਾਹਿਬ ਵਿੱਚ ਪ੍ਰਕਾਸ਼ ਕੀਤਾ, ਬਾਬਾ ਬੁੱਢਾ ਤੇ ਗੁਰੂ ਅਰਜਨ ਦੇਵ, ਬਾਬਾ ਬੁੱਢਾ ਉੱਚੇ ਥਾਂ ਤੇ ਨੇ, ਪੰਜਵੇਂ ਪਾਤਸ਼ਾਹ ਨੀਵੀਂ ਥਾਂ ਤੇ ਨੇ। ਤੇ ਕਹਿੰਦੇ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ, ਲੈ ਆਵਾਜ਼ ਬੁੱਢਾ ਤਾ ਬੋਲਾ, ਅਦਬ ਸਾਥ ਗ੍ਰੰਥ ਕੋ ਖੋਲਾ। ਇਹ ਗੁਰੂ ਪ੍ਰਤਾਪ ਚੋਂ ਤੁਸੀਂ ਆਪ ਪੜ੍ਹ ਲੈਣਾ, ਮੇਰੇ ਤੇ ਯਕੀਨ ਨਾ ਕਰਨਾ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ, ਲੈ ਆਵਾਜ਼ ਬੁੱਢਾ ਤਾ ਬੋਲਾ, ਅਦਬ ਸਾਥ ਗ੍ਰੰਥ ਕੋ ਖੋਲਾ। ਉਦਣ ਹੁਕਮਨਾਮਾ ਆਇਆ ਸੀ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM।
ਆਪਾਂ ਸਿੱਖ ਹਾਂ, ਸਿੱਖ ਨੇ ਗੁਰੂ ਦਾ ਅਦਬ ਕਰਨਾ ਹੀ ਕਰਨਾ ਨਾ। ਸਿੱਖਾਂ ਨੇ ਆਖਿਆ, ਪੰਜਵੇਂ ਪਾਤਸ਼ਾਹ ਤੁਸੀਂ ਉੱਚੀ ਥਾਂ ਤੇ ਕਿਉਂ ਨਹੀਂ ਬਹਿੰਦੇ? ਤੇ ਪੰਜਵੇਂ ਪਾਤਸ਼ਾਹ ਨੇ ਪਤਾ ਕੀ ਆਖਿਆ? ਉਹ ਵੀ ਫੜਨ ਉੱਥੋਂ। ਕਹਿੰਦੇ ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ, ਇਹ ਮੇਰੇ ਨਾਲੋਂ ਵੱਡਾ ਜੇ। ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦੈਬ ਕਰੇ ਹੈ। ਗ੍ਰੰਥ ਰਿਦਾ ਗੁਰ ਕਾ ਇਹ ਜਾਨੋ, ਪੂਰਨ ਹੈ ਸਭ ਕਾਲ ਰਹੇ ਹੈ। ਸਤਿਗੁਰ ਕੇਰ ਸਰੀਰ ਹੈ ਜੋ, ਸਰਬ ਸਮੇਂ ਸਰਬ ਥਾਨ ਦਰਸਾਏ ਹੈ। ਇਹਦਾ ਅਰਥ ਕੀ ਹੈ? ਕਹਿੰਦੇ ਸਿੱਖੋ, ਇਹ ਮੇਰੇ ਨਾਲੋਂ ਵੱਡਾ ਜੇ, ਇਹ ਮੁਕੰਮਲ ਹੈ। ਗੁਰੂ ਦੀ ਦੇਹ ਹਰ ਮੌਕੇ ਹਰ ਥਾਂ ਤੇ ਨਹੀਂ ਜਾ ਸਕਦੀ, ਇਹ ਹਰ ਮੌਕੇ ਹਰ ਥਾਂ ਤੇ ਪਹੁੰਚਣਗੇ। ਆਪਾਂ ਇਸ ਪਿੰਡ ਵਿੱਚ ਬੈਠੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ, ਕੋਈ ਤਰਨ ਤਾਰਨ ਬੈਠਾ ਹੈ, ਕੋਈ ਮੁਕਤਸਰ ਬੈਠਾ ਹੈ, ਕੋਈ ਅਮਰੀਕਾ ਬੈਠਾ, ਕੋਈ ਜਾਪਾਨ ਬੈਠਾ, ਪਰ ਬੰਦਾ ਹਰ ਥਾਂ ਤੇ ਨਹੀਂ ਜਾ ਸਕਦਾ। ਜਿੱਦਣ ਰਾਤ ਨੂੰ ਸੁੱਖ ਆਸਣ ਹੋਇਆ ਨਾ ਭਾਦੋਂ ਸੁਦੀ ਏਕਮ ਨੂੰ, ਤੁਸੀਂ ਅਕਾਲ ਤਖਤ ਜਾ ਕੇ ਚੈੱਕ ਕਰ ਲਓ, ਇੱਥੇ ਸੁੱਖ ਆਸਣ ਕਰਦੇ ਆ, ਥੱਲੇ ਇੱਕ ਚਿੱਟਾ ਚਾਦਰਾ ਵਿਛਿਆ ਅੱਜ ਵੀ। ਉਹ ਕਾਹਦੇ ਲਈ? ਗੁਰੂ ਪੰਜਵੇਂ ਪਾਤਸ਼ਾਹ, ਹੁਣ ਤਾਂ ਆਪਾਂ ਕਹਿੰਦੇ ਆ ਪੱਖਾ ਤੇਜ਼ ਕਰ ਦਿਓ, ਏਸੀ ਹੈ ਨਹੀਂ, ਉਦੋਂ ਕਿੱਥੇ ਸਨ? ਪੰਜਵੇਂ ਪਾਤਸ਼ਾਹ ਪਲੰਘੇ ਦੇ ਥੱਲੇ ਬਿਰਾਜਦੇ ਨੇ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਉੱਚੀ ਥਾਂ ਤੇ ਹੈ। ਤੇ ਜਦੋਂ ਲਾਹੌਰ ਨੂੰ ਗਏ ਨੇ ਨਾ, ਉਦੋਂ ਇੱਕ ਰਾਤ ਸਾਡੀ ਮਾਂ ਗੰਗਾ ਕੋਲ ਗੁਰੂ ਪਾਤਸ਼ਾਹ ਗੁਰੂ ਕੇ ਮਹਿਲਾਂ 'ਚ ਗਏ ਨੇ ਵੀ ਗੰਗਾ ਜੀ ਅਸੀਂ ਸਰੀਰ ਕੱਢ ਕੇ ਹੁਣ ਲਾਹੌਰੋਂ ਵਾਪਸ ਨਹੀਂ ਆਉਣਾ। ਇਸ ਕਰਕੇ ਮੈਂ ਗ੍ਰੰਥੀ ਹੋਣ ਦੇ ਨਾਤੇ ਜਿਹੜਾ ਕੁੱਤਾ ਮਾਲਕ ਦੀ ਡਿਊਟੀ ਨਾ ਨਾ ਦੇਵੇ, ਉਹ ਪਟਾ ਲਾਹ ਦਿੰਦਾ। ਮੈਂ ਆਪਣੇ ਆਪ ਨੂੰ ਗੁਰੂ ਰਾਮਦਾਸ ਦਾ ਪਾਲਤੂ ਕੁੱਤਾ ਸਮਝਦਾ, ਤੇ ਕੁੱਤਾ ਜੇ ਪਟਾ ਪਾਈ ਰੱਖੇ ਮਾਲਕ ਤੇ ਉਹਨੂੰ ਖਤਰਾ ਕੋਈ ਨਹੀਂ, ਤੇ ਜੇ ਪਟਾ ਲਾਹ ਦੇ ਨਾ ਤਾਂ ਵਾਰਾ ਹੋ ਜਾਂਦਾ ਤੇ ਉਹਨੂੰ ਕੋਈ ਵੀ ਮਾਰਦੇ ਦੀ ਕੀਮਤ ਨਹੀਂ। ਮੈਂ ਪਟੇ ਵਾਲਾ ਕੁੱਤਾ ਹਾਂ, ਮੈਂ ਤਾਂ ਬੋਲਦਾ। ਜੇ ਦਰਬਾਰ ਸਾਹਿਬ ਦਾ ਗ੍ਰੰਥੀ ਨਹੀਂ ਬੋਲਦਾ ਤੇ ਉਹਦਾ ਕੰਮ ਇਹ ਨੋਟਾਂ ਤੱਕ ਹੀ ਹੈ ਵੀ ਇਹ ਡੱਬਾ ਲਓ ਤੇ ਘਰ ਨੂੰ ਜਾਓ। ਇਹ ਮੇਰੀ ਡਿਊਟੀ ਹੈ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਅਦਬ ਕਰਨਾ ਤੇ ਕਰਾਉਣਾ। ਗੁਰੂ ਮੇਰੇ ਤੇ ਮਿਹਰ ਕਰੇ। ਰਹੋ ਵਿਚਾਰ।